ਅੰਮ੍ਰਿਤਸਰ ਦੇ ਰਹਿਣ ਵਾਲੇ ਚਮਨ ਲਾਲ ਸਯਾਲ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ। ਅੱਜ ਅੰਮ੍ਰਿਤਸਰ ਦੇ ਸ਼ਹੀਦ ਊਧਮ ਸਿੰਘ ਹਾਲ ਵਿਖੇ ਚਮਨ ਲਾਲ ਸਯਾਲ ਨੂੰ ਅੰਮ੍ਰਿਤਸਰ ਤੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਸ਼ਰਧਾਂਜਲੀ ਦੇਣ ਪਹੁੰਚੇ। ਇਸ ਮੌਕੇ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ, ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ, ਹਲਕਾ ਪੱਛਮੀ ਦੇ ਇੰਚਾਰਜ ਬਲਬੀਰ ਸਿੰਘ ਬੱਬੀ ਪਹਿਲਵਾਨ, ਸੀਨੀਅਰ ਕੌਂਸਲਰ ਵਿਕਾਸ ਸੋਨੀ, ਪਰਮਜੀਤ ਸਿੰਘ ਚੋਪੜਾ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਸ਼ਰਧਾਂਜਲੀ ਦਿੱਤੀ ਗਈ।
ਬਈ ਅੱਜ ਅਸੀਂ ਸਾਰੇ ਹੀ ਇਸ ਦੁੱਖ ਦੀ ਘੜੀ 'ਚ ਸਿਆਲ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਏ ਹਾਂ ਔਰ ਰਿੰਕੂ ਔਰ ਰਾਜੂ, ਉਹਨਾਂ ਦੇ ਫਾਦਰ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ। ਮੈਂ ਆਪਣੇ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਔਰ ਪਰਮਾਤਮਾ ਦੇ ਕੋਲੋਂ ਅਰਦਾਸ ਕਰਦਾ ਹਾਂ ਕਿ ਸਾਰੇ ਪਰਿਵਾਰ ਨੂੰ ਇੰਤਹਾ ਦੁੱਖ ਸਹਿਣ ਕਰਨ ਦਾ ਜਿਹੜਾ ਬਲ ਬਖਸ਼ੇ।
ਜਾਣ ਦਾ ਜਿੱਥੇ ਸਾਰਿਆਂ ਨੂੰ, ਪਰਿਵਾਰ ਨੂੰ ਸ਼ੋਕ ਲੱਗਾ, ਉਹਦੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਹੀ ਘਰ ਦਾ ਹੀ ਜਿਵੇਂ ਜੀ ਚਲੇ ਜਾਂਦਾ, ਇਸ ਤਰ੍ਹਾਂ ਮਹਿਸੂਸ ਹੁੰਦਾ, ਕਿਉਂਕਿ ਉਹਨਾਂ ਦਾ ਸੁਭਾਅ, ਉਹਨਾਂ ਦਾ ਨੇਚਰ, ਉਹਨਾਂ ਦਾ ਸਾਰਿਆਂ ਨਾਲ ਵਤਾਰਾ ਇੰਨਾ ਵਧੀਆ ਸੀਗਾ ਵੀ ਲੱਗਦਾ ਹੀ ਨਹੀਂ ਸੀ ਵੀ ਜਦੋਂ ਉਹਨਾਂ ਨੂੰ ਮਿਲੋ ਵੀ ਪਹਿਲੀ ਵਾਰੀ ਮਿਲਿਓ ਜਾਂ ਦੂਸਰੀ ਵਾਰੀ ਮਿਲਿਓ। ਹਰ ਇੱਕ ਨੂੰ ਬੜੇ ਪਿਆਰ ਨਾਲ, ਜਿਸ ਦੀ ਜੋ ਮਦਦ ਕਰ ਸਕਦੇ ਸੀ, ਉਹਨਾਂ ਨੇ ਸਾਰਾ ਜੀਵਨ ਆਪਣਾ ਜਿਹੜਾ ਲੋਕਾਂ ਵਾਸਤੇ ਇੱਕ ਤਰ੍ਹਾਂ ਨਾਲ ਪਰਿਵਾਰ ਨੇ, ਸਾਰਾ ਪਰਿਵਾਰ ਹੀ ਇਹਨਾਂ ਦਾ ਇਸ ਤਰ੍ਹਾਂ ਦਾ ਵੀ ਸਾਰਾ ਜਿਹਦੀ ਜੋ ਮਦਦ ਕਰ ਸਕਦੇ ਨੇ, ਦਿਨ ਰਾਤ ਨਹੀਂ ਵੇਖੀ, ਸਭ ਦੀ ਬਹੁਤ ਮਦਦ ਕੀਤੀ। ਮੈਂ ਪ੍ਰਭੂ ਦੇ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਸ਼੍ਰੀ ਚਰਨਾਂ 'ਚ ਸਥਾਨ ਦੇਵੇ ਔਰ ਇਸ ਪਰਿਵਾਰ ਨੂੰ ਦੁੱਖ ਭਾਣਾ ਮੰਨਣ ਦਾ ਹੌਸਲਾ ਬਖਸ਼ੇ।
ਅੱਜ ਚਮਨ ਲਾਲ ਜੀ ਸਿਆਲ, ਜਿਹੜੇ ਕਿ ਸਾਡੇ ਦੋਸਤ ਰਾਜੂ ਦੇ ਡੈਡੀ ਸਨ ਔਰ ਬਹੁਤ ਵਧੀਆ ਇਨਸਾਨ ਸੀ, ਹਰ ਕਿਸੇ ਦੁੱਖ ਸੁੱਖ 'ਚ ਹਮੇਸ਼ਾ ਹੀ ਨਾਲ ਲੱਗੇ ਰਹਿੰਦੇ ਸਨ। ਸੋ ਅੱਜ ਉਹਨਾਂ ਦੀ ਯਾਦ 'ਚ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਐਸੇ ਸੱਚੇ ਇਨਸਾਨ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਈਂ ਤੇ ਪਿੱਛੇ ਜਿਹੜਾ ਭਾਣਾ ਆ, ਭਾਣਾ ਮੰਨਣ ਦਾ ਬਲ ਬਖਸ਼ੇ।
ਵਿਕਰਮ ਦੰਦੋਨਾ ਹੈ ਜੀ। ਮੈਂ ਨਾਰਥ ਬਾਈਪਾਸ ਮੰਡਲ ਹੈ ਬੀਜੇਪੀ ਦਾ, ਉਹਦਾ ਜਨਰਲ ਸੈਕਟਰੀ ਦੀ ਡਿਊਟੀ ਹੈ ਮੇਰੇ ਕੋਲ ਤੇ ਨਾਲ ਮੇਰੇ ਕੋਲ ਆਪਣਾ ਸ਼ਿਕਾਇਤ ਨਿਵਾਰਨ ਕਮੇਟੀ ਦਾ ਸਹਿ ਪ੍ਰਭਾਰੀ ਹਾਂ ਜੀ, ਆਪਣੇ ਸੀਨੀਅਰ ਸਿਟੀਜ਼ਨ ਸੈੱਲ ਬੀਜੇਪੀ ਦਾ। ਹਾਂਜੀ ਜੀ, ਬ੍ਰਦਰ ਇਨ ਲਾਅ ਨੇ ਰਾਜਕੁਮਾਰ ਰਾਜੂ ਜੀ, ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਤੇ ਉਹਨਾਂ ਦਾ ਅੱਜ ਰਸਮ ਚੌਥਾ ਉਠਾਲਾ ਹੈਗਾ ਸੀ, ਉਹ 'ਚ ਆਏ ਆ ਤੇ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਦੇਵੇ ਪ੍ਰਭੂ, ਇਹਦੀ ਅਸੀਂ ਪ੍ਰਭੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਕਿ ਵੀ ਉਹਨਾਂ ਨੂੰ ਆਪਣੇ ਚਰਨਾਂ 'ਚ ਲਾਵੇ ਔਰ ਇਹਨਾਂ ਨੂੰ ਵੀ ਪਰਮਾਤਮਾ ਤੰਦਰੁਸਤੀ ਬਖਸ਼ੇ ਔਰ ਇਹਨਾਂ ਨੂੰ ਤਰੱਕੀ ਦੇਵੇ ਕਿ ਇਹ ਆਪਣੇ ਫਾਦਰ ਸਾਹਿਬ ਦੇ ਕਹੇ ਹੋਏ ਜਿਹੜੇ ਅਲਫਾਜ਼ਾਂ ਦੇ ਉੱਤੇ ਉਹਨਾਂ ਦੀ ਕਹੀ ਹੋਈ ਜਿਹੜੀਆਂ ਇਹਨਾਂ ਨੂੰ ਸਿੱਖਿਆ ਮਿਲੀਆਂ, ਉਹਦੇ 'ਤੇ ਇਹ ਚੱਲਣ ਔਰ ਇਹਨਾਂ ਦੇ ਕੋਲੋਂ ਪਰਮਾਤਮਾ ਵਧੀਆ ਵਧੀਆ ਕੰਮ ਕਰਾਵੇ ਔਰ ਇਹ ਕੋਈ ਵੀ ਇਹਨਾਂ ਦੇ ਕੋਲ ਆਵੇ ਤੇ ਇਹ ਉਹਨਾਂ ਦੀ ਪੂਰੇ ਦਿਲ ਨਾਲ ਸੇਵਾ ਕਰਕੇ ਉਹਨੂੰ ਭੇਜਣ। ਕਿਸੇ ਨੂੰ ਕੋਈ ਕਿਸੇ ਚੀਜ਼ ਦੀ ਲੋੜ ਹੈ, ਕੁਛ ਹੈ, ਇਹ ਬੜੇ ਹੀ ਮਿਹਨਤੀ ਹੈਗੇ ਨੇ। ਇਹ ਆਪ ਵੀ ਬੜੇ ਸੇਵਾ ਦੇ ਕੰਮ ਕਰਦੇ ਰਹੇ ਨੇ ਔਰ ਇਹ ਪਾਰਟੀਆਂ ਨਾਲ ਵੀ ਜੁੜੇ ਰਹੇ ਨੇ। ਬੀਜੇਪੀ ਦੇ ਨਾਲ ਵੀ ਇਹਨਾਂ ਨੇ ਕਾਫੀ ਦੇਰ ਕੰਮ ਕੀਤਾ। ਹੁਣ ਅੱਜ ਕੱਲ੍ਹ ਇਹ ਜਰਾ ਥੋੜ੍ਹਾ ਜਿਹਾ ਆਪਣੇ ਕੰਮ ਦੇ ਰੁਝੇਵੇਂ ਦੇ ਵਿੱਚ ਘਰ ਜਰਾ ਚੱਲ ਰਹੇ ਨੇ, ਪਰ ਉਹਦੇ ਬਾਵਜੂਦ ਵੀ ਇਹਨਾਂ ਕੋਲੋਂ ਜੋ ਕੁਝ ਹੋ ਪਾਉਂਦਾ ਇਹ ਫਿਰ ਵੀ ਕਰਦੇ ਨੇ। ਜੈ ਸ਼੍ਰੀ ਰਾਮ।